ਤਾਂ ਇਸ ਵੇਲੇ ਅਮਰੀਕਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੰਜਾਬੀ ਨੌਜਵਾਨ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ ਬਲਜੋਤ ਸਿੰਘ ਪੁੱਤਰ ਨਰਿੰਦਰ ਸਿੰਘ ਵਾਸੀ ਐਨਆਰਆਈ ਕਲੋਨੀ ਮਾਛੀਵਾੜਾ ਦੇ ਵਜੋਂ ਹੋਈ ਹੈ, ਜੋ ਕਿ 2019 ਦੇ ਵਿੱਚ ਅਮਰੀਕਾ ਗਿਆ ਸੀ ਅਤੇ ਉੱਥੇ ਕੈਲੀਫੋਰਨੀਆ ਦੇ ਵਿੱਚ ਰਹਿ ਰਿਹਾ ਸੀ। ਜਾਣਕਾਰੀ ਮੁਤਾਬਕ 24 ਸਾਲਾਂ ਬਲਜੋਤ ਸਿੰਘ ਅਮਰੀਕਾ ਦੇ ਵਿੱਚ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ। ਟਰਾਲਾ ਚਲਾਉਂਦੇ ਵਾਪਰੇ ਇਸ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਗਈ। ਬਲਜੋਤ ਸਿੰਘ ਦੀ ਇੱਕ ਭੈਣ ਆਸਟ੍ਰੇਲੀਆ ਦੇ ਵਿੱਚ ਰਹਿੰਦੀ ਹੈ ਤੇ 15 ਸਤੰਬਰ ਨੂੰ ਹੀ ਬਲਜੋਤ ਦਾ ਜਨਮ ਦਿਨ ਸੀ। ਉਸਨੇ ਖੁਸ਼ੀ-ਖੁਸ਼ੀ ਆਪਣੇ ਦੋਸਤਾਂ ਦੇ ਨਾਲ ਜਨਮ ਦਿਨ ਮਨਾਇਆ ਸੀ, ਪਰ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਕੁਝ ਦਿਨਾਂ ਬਾਅਦ ਹੀ ਉਸ ਦੇ ਨਾਲ ਇਹ ਭਾਣਾ ਵਾਪਰ ਜਾਵੇਗਾ।
ਮੇਰਾ ਨਾਮ ਭਾਈ ਅਮਲਪ੍ਰੀਤ ਸਿੰਘ ਜੀ।
ਕੀ ਲੱਗਦੇ ਸੀਗੇ
ਮੈਂ ਵੀ ਬਲਜੋਤ ਸਿੰਘ ਦਾ ਮਾਮਾ ਜੀ ਲੱਗਦਾ ਜੀ।
ਅੱਛਾ ਜੀ।
ਤੇ ਮੇਰਾ ਇੱਕੋ ਇੱਕ ਭਾਣਜਾ ਸੀ ਬਲਜੋਤ ਸਿੰਘ, ਜੋ ਕਿ ਪਿਛਲੇ 2019 ਤੋਂ ਅਮਰੀਕਾ ਵਿੱਚ ਰਹਿ ਰਿਹਾ ਸੀ ਜੀ।
ਅੱਛਾ ਜੀ। ਠੀਕ ਹੈ ਜੀ।
ਤੇ ਉੱਥੇ ਟਰਾਲਾ ਚਲਾਉਂਦਾ ਸੀ ਜੀ। ਤੇ ਬਸ ਕੱਲ੍ਹ ਸਾਨੂੰ ਫੋਨ ਆਇਆ ਜੀ, ਕੱਲ੍ਹ ਸ਼ਾਮੀ, ਕਿ ਤੁਹਾਡੇ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ICU ਵਿੱਚ ਹੈ। ਤੇ ਪਹਿਲਾਂ ਕਨਫਰਮ ਨਹੀਂ ਹੋਈ ਗੱਲ, ਫਿਰ ਬਾਅਦ 'ਚ ਉਹਨਾਂ ਨੇ ਦੱਸੀ ਵੀ ਆਪਣੇ ਪੁਲਿਸ ਦਾ, ਅਮਰੀਕਨ ਪੁਲਿਸ ਦਾ ਫੋਨ ਆਇਆ ਉਹਨਾਂ ਨੂੰ ਤੇ ਬੱਚਾ ਜਿਹੜਾ ਵੀ ਉਹ ਮਤਲਬ ਡੈੱਡ ਹੋ ਗਿਆ, ਚਲਾਣਾ ਕਰ ਗਿਆ ਜੀ। ਤੇ ਇਸ ਤਰ੍ਹਾਂ ਕਰਕੇ ਭਾਣਾ ਵਾਪਰਿਆ ਜੀ।
ਤੇ ਕਿੰਨਾ ਟਾਈਮ ਹੋ ਗਿਆ ਸੀ ਜੀ ਹੁਣ ਤੱਕ?
ਗਏ ਨੂੰ ਜੀ 5 ਕੁ ਸਾਲ ਹੋ ਗਏ ਸੀਗੇ ਜੀ, 2019 ਚ ਗਿਆ।
ਕਿੰਨੇ ਭੈਣ ਭਰਾ ਸੀਗੇ ਜੀ?
ਤੇ ਦੋ ਭੈਣ ਭਰਾ ਸੀ ਜੀ।
ਕੀ ਕੰਮ ਕਰਦਾ ਸੀ ਉੱਥੇ?
ਇਹ ਟਰਾਲਾ ਚਲਾਉਂਦਾ ਸੀ ਜੀ।
ਅੱਛਾ ਜੀ।
ਹਾਂਜੀ।
ਟਰਾਲੇ ਦੇ ਵਿੱਚ ਔਨ the spot death ਹੋਈ ਜਾਂ ਬਾਅਦ ਵਿੱਚ?
ਔਨ the spot ਹੀ ਹੋ ਗਈ ਜੀ। ਹਾਂਜੀ, ਪਹਿਲਾਂ ਜਨਮ ਦਿਨ ਸੀ ਉਹਦਾ ਜੀ 15 ਤਰੀਕ ਜਿਹੜੀ ਪਿੱਛੇ ਲੰਘੀ ਹੈ ਜੀ।
ਹਾਂਜੀ।
15 ਤਰੀਕ ਨੂੰ ਉਹਦਾ ਬਰਥਡੇ ਸੀਗਾ ਤੇ ਬਰਥਡੇ ਵਿਸ਼ ਕੀਤਾ ਮੁੰਡਿਆਂ ਨਾਲ ਉਹਨੇ। ਤੇ ਮਤਲਬ ਕੋਈ ਐਬ ਨਹੀਂ ਸੀ, ਕੋਈ ਨਸ਼ਾ ਨਹੀਂ ਸੀ, ਕੋਈ ਕਿਸੇ ਪ੍ਰਕਾਰ ਦੀ ਕੋਈ ਮਤਲਬ ਉਹ ਨਹੀਂ ਸੀਗੀ ਜੀ। ਬੱਚਾ ਬੜਾ ਮਿਹਨਤੀ ਸੀਗਾ, ਬੜਾ ਮਿਲਣਸਾਰ ਸੀਗਾ।
ਇਕੱਲਾ ਭਰਾ ਹੀ ਸੀਗਾ?
ਇਕੱਲਾ ਇਕੱਲਾ ਸੀਗਾ ਜੀ, ਤੇ ਇੱਕ ਭੈਣ ਸੀ ਉਹ ਆਸਟ੍ਰੇਲੀਆ 'ਚ ਹੈ ਜੀ।
ਅੱਛਾ ਜੀ।
ਤੇ ਮਤਲਬ ਬਸ ਆਹ ਭਾਣਾ ਵਾਪਰ ਗਿਆ ਜੀ।
ਤੇ ਲੜਕੇ ਦੇ ਪਿਤਾ ਕੀ ਕੰਮ ਕਰਦੇ ਨੇ ਜੀ?
ਲੜਕੇ ਦੇ ਪਿਤਾ ਪਹਿਲਾਂ ਖੇਤੀਬਾੜੀ ਕਰਦੇ ਸੀ, ਹੁਣ ਤਾਂ ਫ੍ਰੀ ਹੈ ਜੀ ਘਰੇ ਹੀ ਮਤਲਬ ਆਪਣਾ। ਹਾਂਜੀ।
ਮਾਤਾ ਜੀ?
ਮਾਤਾ ਜੀ ਵੀ ਹਾਊਸ ਵਾਈਫ ਨੇ ਜੀ। ਤੇ
ਸਰਕਾਰ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੈਂ ਜੀ, ਅਸੀਂ ਤੇ ਜੀ ਹੱਥ ਜੋੜ ਕੇ ਹੀ ਸਰਕਾਰਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਪੰਜਾਬ ਦੀ ਨੌਜਵਾਨੀ ਜਿਹੜੀ ਹੈ, ਨਿੱਤ ਕੋਈ ਨਾ ਕੋਈ ਖਬਰ, ਕੋਈ ਕੈਨੇਡਾ ਤੋਂ, ਕੋਈ ਅਮਰੀਕਾ ਤੋਂ, ਰੋਜ਼ ਖਬਰ ਸੁਣਨ ਨੂੰ ਮਿਲਦੀ ਹੈ, ਅੱਜ ਫਲਾਣੀ ਥਾਂ ਤੇ ਬੱਚਾ ਕੋਈ ਟਰਾਲਾ ਉਲਟ ਗਿਆ, ਕੁਛ ਹੋ ਗਿਆ, ਕੋਈ ਉੱਥੇ ਮਰ ਗਿਆ, ਕੋਈ ਉੱਥੇ ਮਰ ਗਿਆ। ਜੇ ਸਾਡੇ ਪੰਜਾਬੀਆਂ ਨੂੰ ਜੇ ਪੰਜਾਬ ਦੇ ਵਿੱਚ ਹੀ ਕੰਮ ਦਿੱਤੇ ਜਾਣ ਤੇ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ। ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਇਹਨਾਂ ਬੱਚਿਆਂ ਨੂੰ ਇੱਥੇ ਹੀ ਸੰਭਾਲਿਆ ਜਾਵੇ। ਪੰਜਾਬੀ ਦਾ ਜੋ ਇਹ ਸਾਡਾ ਜਿਹੜਾ ਫੁਲਵਾੜੀ ਹੈ ਪੰਜਾਬੀ, ਜੋ ਪੰਜਾਬੀ ਲੋਕ ਨੇ, ਜੋ ਬੱਚੇ ਨੇ ਸਾਡੇ, ਇਹਨਾਂ ਨੂੰ ਪੰਜਾਬ ਦੇ ਵਿੱਚ ਹੀ ਕੋਈ ਨਾ ਕੋਈ ਰੁਜ਼ਗਾਰ ਦਿੱਤਾ ਜਾਵੇ। ਇਹੀ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ।
ਮੇਰਾ ਨਾਮ ਜੀ ਗੁਰਨਾਮ ਸਿੰਘ ਖਾਲਸਾ, ਸਾਬਕਾ ਕੌਂਸਲਰ ਮਾਛੀਵਾੜਾ।
ਕੌਂਸਲ ਦਾ ਕੀ ਮਾਮਲਾ ਸੀ, ਕਿਸ ਤਰ੍ਹਾਂ ਹੋਇਆ ਸੀਗਾ, ਕੀ ਤੁਸੀਂ ਲੱਗਦੇ ਸੀਗੇ?
ਗੱਲ ਇਹ ਹੈ ਜੀ, ਪਿਛਲੇ ਤਕਰੀਬਨ 10-15 ਸਾਲ ਤੋਂ ਇਹ ਪਰਿਵਾਰ ਮਾਛੀਵਾੜੇ ਰਹਿ ਰਿਹਾ ਸੀ। ਪਹਿਲਾਂ ਧਨੂਰ ਪਿੰਡ, ਲਾਗ ਪਿੰਡ ਸੀਗਾ ਧਨੂਰ, ਉੱਥੇ ਰਹਿੰਦੇ ਸੀ। ਬਹੁਤ ਸਾਊ ਤੇ ਗੁਰਸਿੱਖ ਪਰਿਵਾਰ ਸੀਗਾ ਜੀ। ਇੱਕੋ ਇੱਕ ਬੇਟਾ ਸੀ ਸਰਦਾਰ ਨਰਿੰਦਰ ਸਿੰਘ ਜੀ ਦਾ। ਬੜੇ ਚਾਵਾਂ ਨਾਲ ਇਹਨਾਂ ਨੇ ਪੜ੍ਹਾਇਆ ਲਿਖਾਇਆ। ਬੱਚਿਆਂ ਦੀ ਜਿੱਦ ਦੇ ਮੂਹਰੇ ਮਾਂ-ਬਾਪ ਹਾਰ ਜਾਂਦੇ ਨੇ। 2019 ਦੇ ਵਿੱਚ ਬੱਚੇ ਨੇ ਜਿੱਦ ਕੀਤੀ ਕਿ ਮੈਂ ਅਮਰੀਕਾ ਬਾਹਰ ਜਾਣਾ ਚਾਹੁੰਦਾ, ਇਹਨਾਂ ਨੇ ਭੇਜਤਾ। ਤਕਰੀਬਨ ਪਿਛਲੇ 3 ਸਾਲ ਤੋਂ ਉੱਥੇ ਟਰਾਲਾ ਚਲਾ ਰਿਹਾ ਸੀ। ਅਚਾਨਕ ਕੱਲ੍ਹ ਸ਼ਾਮੀ ਫੋਨ ਆਇਆ ਕਿ ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ਉਹਨੂੰ ਹਸਪੀਟਲ ਲੈ ਕੇ ਜਾਇਆ ਗਿਆ ਤੇ ਅੱਜ ਸਵੇਰੇ 3 ਕੁ ਵਜੇ ਫੋਨ ਆਉਂਦਾ ਕਿ ਬੱਚੇ ਦੀ ਜਿਹੜੀ ਆ ਡੈਥ ਹੋ ਗਈ ਆ। ਤੇ ਸੁਣ ਕੇ ਇਕਲੌਤਾ ਪੁੱਤ ਸੀ, ਬਹੁਤ ਜ਼ਿਆਦਾ ਨਿਰਾਸ਼ਾ ਹੋਈ ਕਿ ਬੱਚੇ ਨੂੰ ਅਸੀਂ ਕੀ ਸੋਚ ਕੇ ਘਰੋਂ ਭੇਜਦੇ ਹਾਂ ਤੇ ਅੱਗੇ ਜਾ ਕੇ ਕੋਈ ਪਤਾ ਨਹੀਂ ਹੁੰਦਾ ਕਿ ਕਿਹੜੀ ਹੋਣੀ ਇਹਨੂੰ ਕਿਸ ਜਗ੍ਹਾ ਤੇ ਉਡੀਕ ਰਹੀ ਆ। ਕਦੇ ਕੋਈ ਵੀ ਮਾਂ ਬਾਪ ਇਹ ਸੋਚ ਕੇ ਨਹੀਂ ਬੱਚੇ ਨੂੰ ਘਰੋਂ ਭੇਜਦਾ ਕਿ ਜਾ ਕੇ ਸਾਡੇ ਬੱਚੇ ਨਾਲ ਉੱਥੇ ਕੀ ਹੋ ਜਾਣਾ।
ਤੇ ਦੇਖਿਆ ਜਾਵੇ ਮਾਛੀਵਾੜੇ ਦੇ ਵਿੱਚ ਪਹਿਲਾਂ ਵੀ ਕਈ ਜਿਵੇਂ ਇੱਕ ਪਹਿਲਾਂ ਹਾਦਸਾ ਹੋਇਆ ਜੀ, ਹੁਣ ਵੀ ਇਹ ਫਿਰ ਇੱਕ ਮੰਦਭਾਗੀ ਘਟਨਾ ਬਹੁਤ ਜ਼ਿਆਦਾ, ਤਾਂ ਮਾਪਿਆਂ ਨੂੰ ਵੀ ਕੁਝ ਅਪੀਲ ਤੁਸੀਂ ਕਰਨਾ ਚਾਹੁੰਦੇ ਜੀ ਤਾਂ?
ਮਾਪਿਆਂ ਨੂੰ ਇਹੀ ਅਪੀਲ ਆ ਜੀ, ਕੁਝ ਸਰਕਾਰਾਂ ਨੂੰ ਵੀ ਅਪੀਲ ਆ ਤੇ ਮਾਪਿਆਂ ਨੂੰ ਵੀ ਅਪੀਲ ਆ। ਦੇਖੋ, ਸਰਕਾਰਾਂ ਵੀ ਜਿੰਨੇ ਬਾਹਰਲੇ ਲੋਕ ਆ ਉਹ ਇੱਥੇ ਆ ਕੇ ਪੰਜਾਬ ਦੇ ਵਿੱਚ ਜੋਬ ਕਰ ਰਹੇ ਨੇ, ਜਿੰਨੀ ਇੰਡਸਟਰੀ ਆ ਜਾਂ ਪੰਜਾਬ ਸਰਕਾਰ ਹੈ, ਇਹਨਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕੋਈ ਇਹੋ ਜਿਹਾ ਮਤਾ ਲੈ ਕੇ ਆਵੇ ਵਿਧਾਨ ਸਭਾ ਦੇ ਵਿੱਚ ਸਰਕਾਰ ਕਿ ਜਿਹੜੇ ਪੰਜਾਬੀ ਆ ਉਹਨਾਂ ਨੂੰ 70% ਤਾਂ ਨੌਕਰੀਆਂ ਮਿਲਣ, ਬਾਹਰਲੇ ਬੰਦਿਆਂ ਨੂੰ ਕੋਈ 30% ਨੌਕਰੀ ਜੇ ਦੇਣੀ ਵੀ ਪੈ ਜੇ ਤਾਂ ਦਿਓ। ਜੇ ਇੱਥੇ ਇਹਨਾਂ ਨੂੰ ਰੁਜ਼ਗਾਰ ਮਿਲੇ ਤਾਂ ਇਕਲੌਤੇ ਬੱਚੇ ਜਿਹੜੇ ਆ ਉਹ ਮਾਂ-ਬਾਪ ਕਦੇ ਵੀ ਬਾਹਰ ਨਹੀਂ ਭੇਜਣਗੇ, ਜਿਹਨੂੰ ਛੋਟਾ ਮੋਟਾ ਵੀ ਕੋਈ ਨੌਕਰੀ ਇੱਥੇ ਸਰਕਾਰ ਦੇ ਦੇਵੇ।
ਸਮਰਾਲਾ ਤੋਂ ਮਨੀਸ਼ ਸਚਦੇਵਾ ਦੀ ਰਿਪੋਰਟ, Punjabi Link.